ਸਤਿ ਸ਼੍ਰੀ ਅਕਾਲ ਜੀ, ਕਿਵੇਂ ਤੁਸੀਂ ਸਾਰੇ? I hope ਤੁਸੀਂ ਠੀਕ ਹੋਵੋਗੇ। ਤੇ ਗਾਇਸ, ਅੱਜ ਅਸੀਂ ਇੱਕ ਐਕਸਪੈਰੀਮੈਂਟ ਕਰਕੇ ਦੇਖਦੇ ਹਾਂਗੇ ਤੇ ਵੀਡੀਓ ਵੀਡੀਓ ਦੇਖਦੇ ਹੁੰਦੇ ਹਨਾ, ਇਹ ਆਪਾਂ ਇੰਸਟਾਗ੍ਰਾਮ ਇੰਸਟਾਗ੍ਰਾਮ ਤੇ ਦੱਸਿਆ ਹੋਇਆ ਸੀਗਾ ਵੀ ਇੱਕ ਤਾਂ ਤੁਸੀਂ ਕੋਲਗੇਟ, ਇੱਕ ਹੋਰ ਕੀ ਸੀਗਾ, ਨਿੰਬੂ, ਸ਼ੈਂਪੂ, ਇੱਕ ਨਿੰਬੂ, ਇੱਕ ਨਿੰਬੂ ਹੈਗਾ, ਨਿੰਬੂ ਉਹ ਹੈਗਾ, ਨਿੰਬੂ ਉਹ ਚ ਦਿਖਾਇਆ ਹੋਇਆ ਸੀਗਾ ਵੀਡੀਓ 'ਚ, ਮੈਂ ਦੇਖਿਆ।
ਸ਼ੈਂਪੂ। ਨਹੀਂ, ਨਿੰਬੂ ਥੋੜੀ ਆ, ਨਿੰਬੂ ਨਹੀਂ ਪਾਉਣਾ ਸੀ।
ਉਹ 'ਚ ਇੱਕ ਨਿੰਬੂ ਸੀਗਾ, ਇੱਕ ਕੋਲਗੇਟ ਸੀਗਾ, ਇੱਕ ਮੈਂ ਭੁੱਲ ਜਾਂਦਾ ਮਾੜਾ ਤੁਹਾਨੂੰ ਦੱਸਾਂ, ਇਨੂ, ਇੱਕ ਇਨੂ ਸੀਗਾ।
ਇਨੋ।
ਹੁਣ ਕੀ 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 ਚੀਜ਼ਾਂ ਹੋਈਆਂ? ਚਾਰ ਚੀਜ਼ਾਂ ਨੇਗੀਆਂ ਉਹਦੇ ਵਿੱਚ ਜਿਹੜੀਆਂ ਪਾਈਆਂ ਨੇਗੀਆਂ। ਕਿਹੜੀ ਕਿਹੜੀਆਂ ਨੇ ਭਲਾ
ਤੁਸੀਂ ਦੱਸੋ, ਤੁਸੀਂ ਭੁੱਲਦੇ ਹੋਗੇ।
ਹੁੰਦਾ? ਹੁਣ ਮੇਰੇ ਪੇਪਰ ਲੈਣ ਬਹਿ ਜਾਂਦੀ। ਇੱਕ ਤਾਂ ਇਹ, ਇੱਕ ਤਾਂ ਦੇਖੋ ਇਹ 'ਚ ਪਾਇਆ ਹੋਇਆ ਕੋਲਗੇਟ, ਇੱਕ ਨਿੰਬੂ, ਇੱਕ ਹੈਗਾ ਇਨੂ, ਇੱਕ ਹੈਗਾ ਕੀ ਹੈ ਯਾਰ, ਸ਼ੈਂਪੂ।
ਸ਼ੈਂਪੂ।
ਸ਼ੈਂਪੂ। ਚਾਰ ਆਈਟਮਾਂ ਨੇ ਮੈਂ ਗਿਣਿਆ ਸੀਗਾ। ਤੇ ਚਾਰ ਆਈਟਮਾਂ ਪਾ ਕੇ ਜਿਹੜੇ ਆਪਾਂ ਆਰਮਸ ਆਪਣੀਆਂ ਧੁੱਪ ਕਰਕੇ ਕਾਲੀਆਂ ਕੁਲੀਆਂ ਹੋ ਜਾਂਦੇ ਨੇ ਹਨਾ, ਇਹਨਾਂ ਨੂੰ ਕਹਿੰਦੇ ਵੀ ਵਧੀਆ ਕਰਨ ਦਾ, ਸਾਫ਼ ਕਰਨ ਦਾ ਗਾ, ਡਾਰਕਨੈਸ ਜੀ ਚੱਕੀ ਜਾਂਦੀ ਇਹਨਾਂ ਦੀ। ਉਹ ਐਕਸਪੈਰੀਮੈਂਟ ਕਰਕੇ ਦੇਖ ਰਹੇ ਹੈਗੇ।
ਦੋ ਕਲਰ ਹੋਏ ਪਏ ਸੀਗੇ ਇਹਨਾਂ ਦੇ, ਇੱਕ ਵਾਈਟ ਇੱਕ
ਹੂੰ ਉੱਪਰ ਉਹ ਤੇ ਆ ਇਹਨੂੰ ਪਾ ਕੇ ਪੂਰੀ ਕੌਲੀ ਐਨ ਭਰ ਗਈ, ਉੱਪਰ ਤੱਕ ਫੁੱਲ ਗਿਆ ਉਹ ਜਿਹੜਾ ਵੀ ਸਮਾਨ ਇਹ ਚ ਪਾਇਆ ਹੋਇਆ ਸੀਗਾ, ਉੱਫਣ ਜੇ ਗਿਆ ਹਨਾ। ਹੁਣ ਲਾ ਰਹੇ ਨੇ ਮੇਰੀ ਬਾਂਹ ਤੇ ਇਹ, ਇੱਕ ਤੇ ਤਾਂ ਇਹਨਾਂ ਨੇ ਲਾਤਾ, ਦੇਖੋ ਕਰਤੀ।
ਵੈਸੇ ਮੈਲ ਜੀ ਲਾਹੁਣ ਲੱਗ ਗਿਆ, ਕਾਲਾ ਕਾਲਾ ਹੋ ਗਿਆ, ਚਿੱਟਾ ਚਿੱਟਾ ਤੇ ਜਿਹੜਾ। ਸੱਚੀ ਨਹੀਂ, ਜੋ ਉੱਪਰ ਲਾਇਆਗਾ
ਕਾਲਾ ਤਾਂ ਪਹਿਲਾਂ ਹੀ ਸੀਗਾ, ਇਹ ਚਿੱਟਾ ਕਰਨਾ ਇਹ। ਆਹੋ ਚੱਲ ਚੰਗਾ, ਇੱਧਰਲੀ ਤੇ ਲਾ,
ਇਹ ਲੱਗਣਾ ਵੀ ਨਹੀਂ ਸਾਰੀ ਤੇ।
ਇਹ ਖਿੱਚ ਕੇ ਚਲਾਈ ਤੂੰ। ਉਹ ਇਹ ਕੀ ਹੋ ਰਿਹਾ ਬਈ?
ਆ ਤੇਰਾ ਕੜਾ ਨਾ ਚਿੱਟਾ ਹੋ ਜਾਏ ਕਿਤੇ।
ਕੋਈ ਨਾ, ਕੜਾ ਤਾਂ ਚਿੱਟਾ ਹੀ ਠੀਕ ਆ। ਲਾ ਕੇ ਐਕਸਪੈਰੀਮੈਂਟ ਕਰਕੇ ਦੇਖ ਲਾਂਗੇ ਵੀ ਕਿਹੋ ਜਿਹਾ ਲੱਗਦਾ ਹੈਗਾ ਹਨਾ। ਐਕਸਪੈਰੀਮੈਂਟ ਕਿਹੋ ਜਿਹਾ ਹੁੰਦਾ ਵੀ ਪਾਸ ਆ ਜਾਂ ਫੇਲ ਆ, ਜਾਂ ਐਵੇਂ ਵੀਡੀਓ ਬਣਾ ਬਣਾ ਕੇ ਬਸ ਆਪਦੇ ਵਿਊ ਲੈਣ ਦੇ ਮਾਰੇ ਪਾਈ ਜਾਂਦੇ ਨੇ ਹਨਾ ਵੀਡੀਓਆਂ।
ਹੋਰ ਓਹੋ, ਤੂੰ ਕੀ ਕਰੀ ਨਾ?
ਓਹੋ, ਉਹ ਸਾਰਾ ਉੱਪਰ ਸਿੱਟਤਾ ਯਾਰ। ਲੈ ਲਾ ਤੂੰ ਰਹੀ ਹੈ ਜਾਂ ਮੈਂ ਕਰ ਰਿਹਾ
ਬਾਂਹ ਤਾਂ ਘੁਮਾ ਨਾ ਜੀ, ਤੈਨੂੰ ਨਹੀਂ ਲੱਗਿਆ ਹੋਇਆ।
ਆ? ਫਿਰ ਦੇਖੀ ਜਾ ਯਾਰ, ਆਹ ਚੀਜ਼ ਨਹੀਂ ਮੈਨੂੰ ਇਹਦੀ ਵਧੀਆ ਲੱਗਦੀ, ਸਾਰੀ ਪੱਟੀ ਮਿਸ ਕਰਤੀ ਮੇਰੀ।
ਫਿਰ ਜੀ ਤੋਂ ਲਵਾਣਾ ਲਵਾ ਲਓ।
ਓਏ ਹਾਏ ਰੱਬਾ, ਕੀ ਆ ਯਾਰ,
ਏ ਤੇਰੀ ਬਾਂਹ ਨੀ ਲੋਟ ਹੈਗੀ, ਤੇਰੀ ਬਾਂਹ ਨੀ ਲੋਟ ਹੈਗੀ।
ਕਹੀਂ ਲੱਗਦਾ ਨਹੀਂ ਹੈਗਾ ਇਹ ਸਾਰੀ ਬਾਂਹ ਤੇ ਲੱਗੂ ਕਿੱਥੋਂ, ਸਾਰਾ ਤੂੰ ਬੈੱਡ ਰੋੜਤਾ।
ਪਹਿਲਾਂ ਡਿੱਗਿਆ ਨਹੀਂ ਹੈਗਾ, ਹੁਣ ਤੁਹਾਨੂੰ ਮੈਂ ਯਾਰ ਪੈਰ ਵੀ ਚਿੱਟੇ ਕਰਦਾ। ਹੁਣ ਦੇਖ ਲੈ ਕਿੱਥੇ ਲਵਾ ਲਾਵਾਂ।
ਮੈਨੂੰ ਨਹੀਂ ਪਤਾ ਤੈਂ ਲਾਉਣਾ, ਮੈਂ ਥੋੜਾ ਲਾਉਣਾ। ਤੂੰ ਬਾਂਹ ਫੜ ਉਧਰੋਂ, ਹੁਣ ਤੋੜ ਦਉਂਦੀ ਮੇਰੀ ਬਾਂਹ।
ਫੇਰ ਤੂੰ ਜਾ ਬਾਂਹ ਘੁਮਾ,
ਉਂਗਲੀ ਕੱਟ ਦੇਣਗੇ ਡੈਡ ਦੀ ਤਾਂ।
ਉਂਗਲੀ ਕੱਢ ਦੇਣਗੇ।
ਹੋਰ ਫਤਿਹ ਫਤਿਹ ਤੂੰ ਲਵਾ ਇਹਦੇ ਨਾਲ ਆ ਗਿਆ, ਇਹ ਵਿਚਾਲੇ ਹੀ ਰਹਿ ਗਿਆ ਕਿ ਯਾਰ, ਹਾਂ ਕਿਤੇ ਉੱਤੇ ਡੱਬ ਪੈ ਜੇ।
ਮੈਂ ਲਗਾ ਦਾਂ।
ਬਸ ਬਸ ਫਤਿਹ ਬਸ, ਬਾਲ ਚਿੱਟਾ ਹੋ ਜੂ ਡੈਡ, ਤੂੰ ਦੇਖੀ ਦੱਸ।
ਉਹ ਚਮਚੇ ਚੱਕ ਦੇ ਉਥੋਂ। ਫਤਿਹ ਕਹਿੰਦਾ ਮੇਰੀ ਵੀ ਲਾ ਦੋ, ਛੋਟੀ ਜਿਹੀ ਬਾਂਹ ਆ ਕਹਿੰਦਾ ਮੇਰੀ ਤਾਂ।
ਅੱਛਾ ਠੀਕ ਆ, ਫਿਰ ਮੈਂ ਲਗਾ ਲਾਂ।
ਨਾ ਬੱਚੇ ਨਹੀਂ ਲਾਉਂਦੇ ਇਹ ਚੀਜ਼ਾਂ।
ਇੱਧਰ ਤਾਂ ਮੈਂ ਬਾਅਦ ਚ ਕਰਾਂਗੀ।
ਜੇ ਮੇਰੀ ਬਾਂਹ ਤੇ ਉਹ ਹੋ ਗਿਆ ਕੋਈ ਰਿਐਕਸ਼ਨ ਹੋ ਗਿਆ, ਫਿਰ ਤੇਰੀ ਬਾਂਹ ਤੇ ਵੀ ਨਾਲੇ ਹੋਊਗਾ, ਦੇਖ
ਇੱਕ ਟੁੱਕ ਲਗਾ ਲਿਆ।
ਬਸ ਫਿਰ ਤੇਰੀ ਬਾਂਹ ਤੇ ਹੋਊਗਾ।
ਨਾ, ਇੱਕ ਟੁੱਕਾ ਠੀਕ ਆ ਮੇਰੇ ਲਈ ਤਾਂ।
ਵਾਹ।
ਇਹ ਤਾਂ ਬਾਲਾ ਚਿੱਟਾ ਹੋਊਗਾ, ਪਹਿਲਾਂ ਤਾਂ ਇਹਨੇ ਮੂੰਹ ਚਿੱਟਾ ਕਰਿਆ ਆਪਦਾ, ਕਾਲਾ ਹੋਇਆ ਪਿਆ ਸੀ
ਆ ਆ ਆ।
ਹੋਰ ਪਹਿਲਾਂ ਇਹਦਾ ਮੂੰਹ ਸੀ ਚਿੱਟਾ, ਹੁਣ ਬੰਦ ਮਤਲਬ ਕਿ ਕਰ ਲਿਆ ਸੀਗਾ।
ਮੂੰਹ ਚਿੱਟਾ। ਅੱਜ ਕੀ ਹੋਇਆ ਤੈਨੂੰ ਉਲਟੇ ਬੋਲੀ ਜਾਣਾ ਜਿਹੜੀ ਵੀ ਚੀਜ਼ ਨੂੰ।
ਮੈਂ ਕਿੱਥੇ ਬੋਲਿਆ ਉਲਟਾ?
ਮਤਲਬ ਪਹਿਲਾਂ ਮੂੰਹ ਕਾਲਾ ਸੀ, ਉਹ ਚਿੱਟਾ ਕਰਿਆ।
ਹੂੰ ਕਾਹਦੇ ਨਾਲ ਕਰਿਆ ਉਹ ਭਲਾ?
ਉਹ ਵੀ ਆਈ ਗੱਲ, ਉਹ ਤਾਂ ਬਸ ਉਹ ਦੱਸੀ, ਉਹ ਨਹੀਂ ਦੱਸੀਦਾ ਹੈਗਾ।
ਉਹਦਾ ਸੀਕ੍ਰੇਟ, ਉਹਦਾ ਸੀਕ੍ਰੇਟ ਇੱਕ ਹੈਗਾ। ਆ ਹਾਂ ਹਾਂ ਦੱਸੋ ਨਾ।
ਨਾ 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 ਨਾ,
ਆ ਪਹਿਲਾਂ ਆਹ ਸਾਡਾ ਹੋ ਜਵੇ, ਇਹ ਸੀਕ੍ਰੇਟ ਤਾਂ ਹੁਣ ਤੁਹਾਨੂੰ ਦੱਸੇ ਤਾਂ ਅਸੀਂ ਵੀ ਕੱਲ ਕੀ ਕੀ ਪਾਇਆ ਹੈਗਾ ਸੀ। ਪੁੱਠੇ ਸਿੱਧੇ ਕੰਮ ਇਹੋ ਜਿਹੇ ਕਰਦੇ ਹੀ ਰਹਿੰਦੇ ਹੈਗੇ ਕੁਝ ਨਾ ਕੁਝ ਕਰਕੇ।
ਇਹ ਆਪਦੇ ਤੇ ਕਰਦੇ ਰਹਿੰਦੇ ਨੇ, ਮੈਂ ਤਾਂ ਨਹੀਂ ਕਦੇ ਕਰਿਆ ਹੈਗਾ।
ਬਹੁਤ ਐਕਸਪੈਰੀਮੈਂਟ ਕਰਕੇ ਦੇਖਦੇ ਆਂਗੇ ਵੀ ਐਂ ਕਰਕੇ ਦੇਖੋ ਜੀ, ਉਹ ਕਰਕੇ ਦੇਖੋ ਜੀ। ਅੱਜ ਦਾ ਐਕਸਪੈਰੀਮੈਂਟ ਆਪਾਂ ਦੇਖਦੇ ਆਂਗੇ।
ਇਹਨਾਂ ਨੂੰ ਜ਼ਿਆਦਾ ਲੋੜ ਪੈਂਦੀ ਹੈ ਇਹ ਚੀਜ਼ਾਂ ਦੀ।
ਹੋਰ ਇਹਦਾ ਨੈਚੁਰਲੀ ਸਕਿਨ ਆ ਗਈ ਇਹਦੀ ਤਾਂ। ਆਹ ਕੜਾ ਜਿਹਾ ਮੈਂ ਕਹਿੰਦਾ ਸਾਰਾ ਕੁਝ ਲਾ ਦੂੰ ਮੇਰਾ ਤਾਂ।
ਜੇ ਇਹਨੂੰ ਮੈਂ ਮਾੜਾ ਜਿਹਾ ਕਹਿ ਦਾਂ ਵੀ ਤੂੰ ਚਿੱਟਾ ਹੋ ਗਿਆ, ਤੇ ਕਹਿ ਤੂੰ ਤਾਂ ਨੈਚੁਰਲੀ ਸਕਿਨ ਗੋਰਾ ਮੇਰਾ ਰੰਗ ਤਾਂ।
ਫਿਰ ਜਿਹੜੀ ਹੁੰਦੀ ਐ ਸੋ ਹੁੰਦੀ। ਚੱਲ ਹੁਣ ਲਾ ਦੇ, ਮੇਰੀ ਬਾਂਹ ਵੀ ਦੁਖਣ ਲੱਗ ਗਈ, ਗੱਲਾਂ ਮਾਰਨ ਲੱਗ ਗਈ।
ਮਾਮ ਕਿਹੜਾ ਭੱਜ ਕੇ ਮੇਰੇ ਲਗਾ ਦੇ।
ਸਾਰੀ ਲੋਰ ਦੀ ਪੱਟੀ ਮਿਸ ਕਰਤੀ। ਤੂੰ ਤਾਂ ਪਾਰਲਰ ਨਾ ਖੋਲਣੀ ਕਿਤੇ, ਗਾਹਕਾਂ ਤੋਂ ਗਾਲਾਂ ਖਾਇਆ ਕਰੇਂਗੀ।
ਵਿਚਾਰੇ ਡੈਡ
ਮੈਂ ਖੋਲਣਾ ਵੀ ਨਹੀਂ ਹੈਗਾ ਕੁਛ।
ਤੇਰਾ ਚੱਲਦਾ ਵੀ ਨਹੀਂ।
ਦੇਖ ਮੈਨੂੰ ਮਜ਼ਾਕ ਕਰਦੇ ਰਹਿੰਦੇ ਆ।
ਆ ਫੜ
ਡੈਡ
ਪਤਾ ਇੱਕ ਗਿੱਲੀ ਆਹ ਰੁਮਾਲ ਗਿੱਲੀ ਕਰਕੇ ਨਹੀਂ ਪੁੱਤ।
ਆਹਾ
ਹੁਣ ਮੈਂ ਦੱਸ ਕਿਵੇਂ ਲਾਵਾਂ ਤੇਰੇ
ਹੋਰ ਤੂੰ ਹਿੱਲ ਪਾ ਮੜੀ ਜੀ ਦੇ, ਮੜੀ ਜੀ ਹਲਕੀ ਹੋ ਜੂਗੀ।
ਹੁਣੀ
ਮਾਤਾ ਲੱਗੇ ਥੋੜੀ ਐਕਸਰਸਾਈਜ਼ ਹੋ ਜੂ।
ਜੇ ਬੋਡੀ ਉਹ ਤੇ ਗਿਆ ਨਾ ਤੂੰ,
ਬੋਡੀ ਚੰਗਾ, ਬੋਡੀ ਮਾੜੀ ਰਹੀ, body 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 body.
ਮੈਨੂੰ ਲੱਗਦਾ ਲਾਉਣਾ ਹੀ ਪਊਗਾ। ਬੁੱਲ ਚਿੱਟੇ ਕਰ।
ਨਾ ਲਾ ਦੇ ਯਾਰ,
ਹਾਂ, ਟਿੱਕੀ ਨਹੀਂ ਵਹਿੰਦਾ ਹੈਗਾ। ਇਹ ਆਪਾਂ ਇਹ ਜੇ ਪਾਸ ਹੋ ਗਿਆ ਨਾ, ਆਪਾਂ ਸੌ ਰੁਪਏ ਬਾਹਰ ਰੱਖ ਲਾਂਗੇ, ਹੈਨਾ?
ਹੁਣ ਐਸੇ ਨੂੰ ਕਾਹਨੂੰ ਖਿੱਚੀ ਨਹੀਂ, ਹੋਰ ਲਾ ਲਾ। ਚੰਗਾ ਤੂੰ ਉਹ ਲਾ ਆ ਸਾਰਾ ਕੁਝ ਤਾਂ ਆਪਣੇ ਦੱਸਤਾ ਵੀ ਕੀ ਕੀ ਪਾਉਣਾ, ਚਾਹ ਅਗਲਾ ਘਰੇ ਨਹੀਂ ਬਣਾ ਕੇ ਪਾ ਲੂਗਾ।
ਨਹੀਂ, ਸੌ ਰੁਪਏ ਬਾਹਰ ਸਾਡੇ ਲਵੇ ਆਉਂਗੇ ਤਾਂ ਜ਼ਿਆਦਾ ਚਿੱਟੇ ਹੋ ਕੇ ਜਾਉਂਗੇ।
ਆਹੋ
ਹਾਂ, ਅਸੀਂ ਇਹ 'ਚ ਸਿਗਰਟ ਕੁਛ ਪਾਇਆ।
ਸਿਗਰਟ ਪਾਈ ਇਹ ਚ ਅਸੀਂ ਇਹ ਚ ਲਾ ਦੇ ਸਿਗਰਟ।
ਹਲੋ
ਮੈਨੂੰ ਬਾਂਹ ਤੇ ਤਾਂ ਲਾ ਦੇ ਮੇਰੇ ਵਾਲਾ।
ਆਏ ਮੈਂ ਮੜੀ ਜੀ ਆਏ ਤੇ ਕਈ ਸਬਜ਼ੀ ਜਿਹੜੀ ਤੇ ਡੋਲਿਆ ਨੇ
ਲੈ ਇੰਨੀ ਸੇਵਾ, ਹਾਏ ਹਾਏ, ਅਸੀਂ ਤਾਂ ਕਿਸੇ ਖਾਸ ਬੰਦੇ ਦੀ ਨਾ ਇੰਨੀ ਸੇਵਾ ਕਰੀਏ ਜਿਹੜੀ ਤੂੰ ਕਰਾਈ ਜਾਣਾ ਸਾਥੋਂ।
ਚੰਗੀ ਤਰ੍ਹਾਂ ਕਰਦੀ। ਗੁੱਡ ਆਈਡੀਆ। ਆ ਦੇਖੀ ਹੋ ਹੋ ਕੀ ਕੁਛ ਕਰਦਾ ਫਤਿਹ, ਚੰਗੀ ਤਰ੍ਹਾਂ ਗਿੱਲੀ ਕਰਕੇ ਲਿਆ ਇਹਨੂੰ ਤਾਂ।
ਕੀ ਕਰਤਾ
ਅਰੇ ਇਹਦੇ ਲਾ ਦੂੰ ਆਪਦੇ ਕੰਮ ਦਾ ਹੀ ਧਿਆਨ ਦੇ, ਮਾਰੀ ਪਾਰਲਰ ਵਾਲੀ।
ਲੈ ਕਰਤਾ
ਦੇਖੋ ਜੀ ਕਿਵੇਂ ਸ਼ਿੰਗਾਰ ਪੱਟੀ ਕਰਨ ਲੱਗੇ ਪਏ ਨੇ ਮੈਨੂੰ, ਜਿਵੇਂ ਵਿਆਹ ਧਰਿਆ ਹੁੰਦਾ ਮੇਰਾ।
ਦੇਖੋ, ਆ ਦੇਖੋ ਕੀ ਹਾਲ ਹੋ ਗਿਆ, ਸਾਫ ਵੀ ਨਹੀਂ ਹੁੰਦਾ।
ਹੈ। ਖੁਸ਼ੀ ਖੁਸ਼ੀ ਵਿਆਹ ਤੇ ਕਾਹਨੂੰ?
ਉਹ ਨਹੀਂ, ਮੈਂ ਉਹ ਕਹਿਣਾ ਮੈਂ ਵੀ ਇੰਨਾ ਦਾ ਹਾਰ ਸ਼ਿੰਗਾਰ ਜਾਂ ਵਿਆਹ ਵਾਲੇ ਬੰਦੇ ਦਾ ਹੁੰਦਾ ਹੁੰਦਾ।
ਇੱਧਰ ਮੂੰਹ ਪਹਿਲਾਂ ਤਾਂ ਇੱਧਰ ਮੂੰਹ ਕਰ, ਕਿਤੇ ਦੁਬਾਰਾ ਤਾਂ ਨਹੀਂ ਚਾਂਸ ਹੈਗੇ ਤੇਰੇ।
ਇੱਥੇ ਲਾਈ ਆ, ਉਰੇ ਲਾਈ, ਉਰੇ ਜੇ ਲਾਈ, ਉਰੇ ਜੇ, ਉਰੇ ਉਰੇ।
ਲਿਆ
ਡੈਡੀ ਇਹਦਾ ਸਾਫ ਵੀ ਨਹੀਂ ਹੋ ਰਿਹਾ।
ਉਹ ਮੈਂ ਹੋਰ ਲਾ ਦੇ ਜਿਹੜੀ ਪਈ ਆ, ਜਿਹੜੀ ਪਈ ਆ ਉਹ ਲਾ ਦੇ, ਮੈਂ ਉਹ ਚ ਖਰਾਬ ਹੀ ਜਾਊਗੀ।
ਲਿਆਵਾਂ ਇੱਕ ਹੋਰ ਲੱਗੀ ਬਸ।
ਡੈਡੀ ਇਹਦਾ ਹਮੇ ਸਾਫ ਮਸਾ ਹੋਇਆ।
ਯਾਰ ਕਰ ਦੇ ਉਹਦੇ, ਤੇਰੀ ਮਾਂ ਨੇ ਤਾਂ ਜਿਹੜਾ ਕੁਝ ਕਰਨਾ ਸੀ ਕਰਤਾ।
ਇਹਨੇ ਜਾਣਾ ਚੜਨਾ ਫੜਾ ਦੇ ਰੁਮਾਲ।
ਓਏ ਬੱਸ ਕਰ, ਦੂਜੀ ਭੈਣ ਤਾਂ ਤੇਰੀ ਦੇਖ ਤਾਂ ਲੈ ਮਰਨ ਵਾਲੀ ਹੋਈ ਪਈ ਹੈਗੀ ਕੈਮਰਾ ਫੜ ਕੇ। ਆਹ ਕੁੜੀ ਨੂੰ ਸਾਡੀ ਨੂੰ ਬਹੁਤ ਉੱਭਰਾਗਾ ਕੈਮਰਾ ਫੜਨਾ। ਸਾਡਾ ਤਾਂ ਇੱਕ ਬੰਦਾ, ਸਾਡਾ ਤਾਂ ਇੱਕ ਬੰਦਾ ਇਹ ਚਾਹੀਦਾਗਾ।
ਉਹਨੇ ਆਪਦਾ ਕੰਮ ਕਰਨਾਗਾ।
ਲਓ ਬਣ ਗਏ ਬਈ। ਆਏ ਬਾਂਹ ਦੁਖਣ ਲੱਗ ਗਈ, ਕਿਵੇਂ ਕਰਾਂ ਇਹਨੂੰ?
ਬਟਨਾ ਲਾਤਾ ਇਹਦੇ ਤੋਂ।
ਲੱਗ ਗਿਆ ਬਟਨਾ।
ਬਰਾਤ ਕਦੋਂ ਚੜਨੀ ਹੈ?
ਡੈਡੀ ਮੈਂ ਲੈ ਕੇ ਆਵਾਂ।
ਆ ਦੇਖੋ ਬਣ ਗਏ ਸਾਰੇ ਕਿਤੇ ਲੱਗ ਗਿਆ।
ਬਰਾਤ ਕਦੋਂ ਚੜਨੀ ਹੈ?
ਮੈਂ ਸਾਫ਼ ਕਰਨਾ ਲੱਗਿਆ।
ਕਿਹਨੂੰ?
ਪਾਰ ਸੇ ਇੰਨੀ ਲਹੂਗੀ, ਦੇਖੀ ਕਾਲਾ ਕਾਲਾ ਹੋ ਗਿਆ ਇਹ।
ਹੋਰ ਇਧਰੋਂ ਲੱਗਦਾ ਰਿਹਾ ਵੀ ਕੁਛ ਮਾੜਾ ਮੋਟਾ ਪਊ ਫਰਕ, ਉਹ ਬਾਹਾਂ ਨੂੰ ਵੀ ਹੈਗੀ ਆ,
ਹਾਂ, ਕੀ ਬਾਹ ਨੂੰ ਹੈਗੀ?
ਬਾਹਾਂ ਤੇ ਵੀ ਵੈਸੇ ਲੱਗ ਰਿਹਾ ਹੈਗਾ ਵੀ ਕੁਛ ਲਾਇਆ ਹੁੰਦਾ ਜਿਵੇਂ ਵੀ ਫੀਲ ਹੋ ਰਿਹਾ ਹੈਗਾ ਜਲਣ ਜੀ, ਜਲਣ ਜੀ
ਉਹ ਤਾਂ ਲਾਇਆ ਹੀ ਆ।
ਜਲਨ ਜੀ।
ਵੀ ਠੰਡਾ ਠੰਡਾ ਜਾਂ ਕੂਲ ਕੂਲ। ਇਹ ਕੋਲਗੇਟ ਹੈ ਨਾ, ਕੋਲਗੇਟ ਠੰਡਾ ਹੁੰਦਾਗਾ ਨਾ।
ਅਸਾਂ ਫਿਰ ਫਿਰ ਤਾਂ ਅਸੀਂ ਤੇਰੇ ਮੂੰਹ ਤੇ ਵੀ ਲਾ ਦਾਂਗੇ।
ਮੂੰਹ ਤੇ ਐਕਸਪੈਰੀਮੈਂਟ ਨਹੀਂ ਕਰਨਾ ਚਾਹੀਦਾ ਕਦੇ ਵੀ, ਮਤਲਬ ਹੱਥਾਂ ਬਾਹਾਂ ਤੇ ਚੱਲ ਜਾਂਦਾ।
ਨਹੀਂ ਨਹੀਂ, ਜੇ ਕਾਲਸ ਸਰ ਚੁੱਕ ਦਾਂਗੇ ਅਸੀਂ।
ਇੰਨੀ ਕਿੰਨੀ ਗੱਲ ਸੀ ਮੇਰੇ ਮੂੰਹ ਤੇ ਵੀ ਨਾ।
ਮਾਂ ਤੈਨੂੰ ਦਾਂਗੇ ਲੈ ਮਾ ਮਾਮਾ ਸੱਟੇ
ਪਹਿਲਾਂ ਤੇਰੀ ਗਰਦਨ ਵੀ ਕਾਲੀ ਹੋ ਗਈ ਸੀ ਜਿਹਨੇ ਨਾ ਪਤਾ
ਹੂੰ
ਕਾਲਾ ਸਾ।
ਹੈ।
ਫਤਿਹ ਸਿਆਂ ਤੇਰੇ ਲਾਈਏ ਬੂ
ਹਾਂ, ਮੂੰਹ ਤੇ ਨਾ ਲਗਾ।
ਚੱਲ ਬਸ ਕਰ।
ਨਾ। ਆ ਦੇਖ ਲਓ, ਕੁੜੀ ਸਾਡੀ ਮਹਿੰਦੀ ਲਾਉਣ ਲੱਗੀ ਪਈ ਹੈਗੀ, ਤੀਆਂ ਆ ਰਹੀਆਂ ਨੇ ਕਹਿੰਦੀ।
ਪਿੱਛੇ ਦੇਖੋ, ਪਿੱਛੇ।
ਇਹਨੇ ਕੱਲ ਪਿੱਛੇ
ਕਿਸ ਤਰ੍ਹਾਂ ਤਾਂ
ਪਿੱਛੇ ਲਾਈ ਸੀ ਕੱਲ, ਚੜੀ ਨਹੀਂ ਹੈਗੀ।
ਲਾਈ ਸੀ। ਡਿਜ਼ਾਈਨ ਤਾਂ ਦੇਖ ਲੈ ਕਿੰਨੇ ਸੋਹਣੇ ਲਾਉਂਦੀ ਹੈ, ਮੈਂ ਵੀ ਇੱਥੇ ਲਵਾਉਂਗੀ।
ਡਿਜ਼ਾਈਨ ਤਾਂ ਸੋਹਣਾ ਪਾਇਆ ਸੀ ਗਰੀਨ, ਪਰ ਤੇਰਾ ਚੜਿਆ ਨਹੀਂ ਹੈਗਾ, ਰੰਗ ਨਹੀਂ ਚੜਿਆ।
ਅੱਜ ਵਾਲਾ ਦੇਖੀ ਕਿੰਨਾ ਸੋਹਣਾ ਹੋ ਰਹੀ ਹੈ।
ਇਹ ਤੇ ਨਿੰਬੂ ਵਗੈਰਾ ਕੁਛ, ਚਾਹ ਪੱਤੀ ਵਗੈਰਾ ਇਹੋ ਜਿਹਾ ਕੁਛ ਲਾਉਂਦੇ ਹੁੰਦੇ ਨੇ ਹਨਾ?
ਚਾਹ ਪੱਤੀ ਗਲੀ, ਚਾਹ ਪੱਤੀ
ਉਹ ਕੁਛ ਨਹੀਂ ਹੁੰਦਾ।
ਉਹ ਚਾਹ ਪੱਤੀ ਉਹ ਲਾਉਂਦੇ ਹੁੰਦੇ ਨੇ ਹਨਾ, ਇਹ ਕੁਛ
ਨਿੰਬੂ ਤੇ ਉਹ ਲਾ ਦਿੰਦੇ ਨੇ ਚੀਨੀ।
ਕਹਿੰਦਾ ਚਾਹ ਬਣਾਉਣੀ ਆਈ
ਚੀਨੀ, ਹਾਂ ਚੀਨੀ ਹੁੰਦੀ ਆ। ਫਿਰ ਮੈਂ ਕਿਹੜਾ ਮਹਿੰਦੀਆਂ ਲਾਉਂਦਾ ਰਹੇਗਾ।
ਆ ਦੇਖੀ ਅੱਜ ਵਾਲਾ ਡਿਜ਼ਾਈਨ ਕਿੰਨਾ ਸੋਹਣਾ ਬਣਾ ਰਹੀ ਹੈ।
ਹੂੰ ਡਿਜ਼ਾਈਨ ਸੋਹਣਾ।
ਲੱਗਦਾ ਅੱਜ
ਹਜੇ ਤਾਂ ਸ਼ੁਰੂਆਤ ਹੀ ਕੀਤੀ, ਹਜੇ ਤਾਂ ਬਹੁਤ ਰਹਿੰਦਾ।
ਲੈ ਤੇ ਲੱਗਦਾ ਅੱਜ ਕਿਸੇ ਨੇ ਨਹੀਂ ਦੁੱਧ ਪੀਣਾ।
ਹੂੰ ਤੂੰ ਤਾਂ ਪੀ ਆਪਦਾ।
ਤੇ ਬੱਚੇ ਟਿਊਸ਼ਨ ਵੀ ਲੱਗ ਗਏ, ਪਹਿਲਾ ਦਿਨ ਸੀ ਇਹਨਾਂ ਦਾ ਟਿਊਸ਼ਨ ਦਾ।
ਹੋਰ
ਸਾਡੇ ਕੇ ਕੌਣ ਆਇਆ ਉਹ ਵੀ ਦੱਸ।
ਮਾਮਾ।
ਕੋਈ ਨਹੀਂ।
ਫਤਿਹ ਮੇਰੇ ਪਿੱਛੇ ਬੈਠਾ, ਪਤਾ ਕੀ ਕਰੇ? ਹਾਏ ਡਿੱਗ ਮੰਮਾ ਇੱਥੇ ਡਿੱਗਾਂਗੇ, ਇੱਧਰ ਨੂੰ ਇੱਧਰ ਨੂੰ ਵਗ ਜਾਂਗੇ, ਫਿਰ ਆਪਣੀ ਬੇਇੱਜ਼ਤੀ ਬਹੁਤ ਹੋਊ, ਕਹਿੰਦਾ ਜੇ ਆਪਾਂ ਡਿੱਗ ਗਏ। ਫਤਿਹ ਨੂੰ ਇਹੀ ਸੀਗਾ।
ਅੱਜ ਤਾਂ ਵਿਚਾਰੇ ਰੱਬ ਦਾ ਨਾਮ ਲੈ ਕੇ ਜਾ ਰਹੇ ਸੀ।
ਰੱਬ ਦਾ ਨਾਮ ਲੈ ਕੇ ਮੈਂ ਜਾ ਰਹੀ ਸੀ ਅੱਜ ਵੀ ਮੈਂ ਵੀ ਬਸ।
ਵਧੀਆ, ਤੁਸੀਂ ਸੁੱਖੀ ਸਾਂਦੀ ਪਹੁੰਚ ਗਏ ਸੀਗੇ, ਸੁੱਖੀ ਸਾਂਦੀ ਮੁੜ ਆਏ।
ਹਾਂ, ਸੁੱਖੀ ਸਾਂਦੀ ਮੁੜਿਆ। ਇੱਕ ਵਾਰ ਤਾਂ ਸਾਡਾ ਗੇਰ ਝੜ ਗਿਆ ਸੀ ਵੀ ਅਸੀਂ ਗਏ ਬਸ।
ਵੈਰੀ ਗੁੱਡ।
ਬਟ ਗਏ ਸਲੋ ਮੋਸ਼ਨ ਚ ਸੀ।
ਚੱਲ ਫਿਰ ਹੌਲੀ ਹੌਲੀ।
ਸਲੋ ਹਜੇ ਨਵਾਂ ਨਵਾਂ ਡਰਾਈਵਰ ਆ ਨਾ ਆਪਣਾ, ਡਰਾਈਵਰ ਹਜੇ ਪੱਕਾ ਨਹੀਂ ਹੈਗਾ, ਟ੍ਰੇਨ ਹੋ ਗਿਆ ਜਦੋਂ ਫਿਰ ਉਦੋਂ ਬਾਅਦ 'ਚ ਦੇਖੀ ਨੂੰ ਰੇਸਾਂ ਦੰਦਾ।
ਆ ਫਿਰ ਸਪੀਡਾਂ ਵੜਦਾ, ਫਿਰ ਆਏਗਾ ਆਏ ਪੰਜ ਮਿੰਟਾਂ ਚ ਉੱਥੇ ਪਹੁੰਚ ਜਾਇਆ ਕਰਾਂਗੇ।
ਫਿਰ ਚਾਹੇ ਕਰਕੇ ਫਿਰ ਬੇਇੱਜ਼ਤੀ ਵੀ ਨਹੀਂ ਹੋਣੀ।
ਕਿਉਂ?
ਨਹੀਂ, ਉਹਦਾ ਟਿਊਸ਼ਨ ਦੇ ਸਾਹਮਣੇ ਗਿਰ ਹੈ।
ਆਏ ਹਾਏ ਭਾਈ, ਇਹਦੇ ਤਾਂ ਮੂੰਹ 'ਚ ਬਸ ਇਹੀ ਕਾ ਜਾਂਦਾ ਹੈਗਾ, ਹੋਰ ਇਹਨੂੰ ਕੁਛ ਨਹੀਂ। ਮੈਂ ਪਤਾ ਜੇ ਨਹੀਂ ਵੀ ਡਿੱਗਾ ਤੂੰ ਤਾਂ ਵੀ ਸਿੱਟ ਦੇਂਗਾ ਆਪਾਂ ਨੂੰ।
ਹੁੰਦੀ ਰਾਤ ਨੂੰ ਗਿਆਰਾਂ ਵਜੇ ਤੱਕ ਦੇਖੀ ਇਹ ਮਹਿੰਦੀ ਲਾ ਕੇ ਬੈਠੂਗੀ, ਤੇ ਮੈਂ ਇੱਧਰ ਵੇਟ ਕਰ ਰਿਹਾ ਹੈਗਾ ਆਪਣੀਆਂ ਬਾਹਾਂ ਦਾ ਵੀ ਕਦੋਂ ਚਿੱਟੀਆਂ ਹੋਣਗੀਆਂ, ਕਦੋਂ ਮੈਂ ਇਹਨਾਂ ਨੂੰ ਧੋਊਂਗਾ। ਉਹਨਾਂ ਟਾਈਮ ਬਸ ਐਂ ਖੜਾਂਗੇ ਆਪਾਂ ਬੁੱਤ ਬਣ ਕੇ।
ਆ ਦੇਖੋ, ਗੋਰਾ ਗੋਰਾ ਰੰਗ ਮੇਰਾ ਹੋ ਗਿਆ।
ਇਹ ਕੀ ਹੋ ਗਿਆ? ਕੀ ਚੜ ਗਿਆ ਤੈਨੂੰ ਪਿੱਛੇ?
ਗੋਰਾ ਗੋਰਾ ਰੰਗ ਮੇਰਾ, ਦੇਖੋ, ਗੋਰਾ ਗੋਰਾ ਰੰਗ,
ਗੋੜਾ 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 ਰੰਗ ਹੋ ਗਿਆ ਬਈ। ਮੈਨੂੰ ਤਾਂ ਲੱਗਦਾ ਗੋਰਾ ਗੋਰਾ ਹੋ ਗਿਆ ਪਤੇ ਪਿੱਤ ਹੋਈ ਪਈ ਹੈਗੀ ਬਾਹਾਂ ਤੇ ਇੰਨੀ ਇੰਨੀ।
ਬਹੁਤ ਜ਼ਿਆਦਾ ਤਾਂ ਇਹਦਾ ਪਾਊਡਰ ਲਾ ਕੇ।
ਗੋਰਾ ਗੋਰਾ ਰੰਗ ਮੇਰਾ ਹੋ ਗਿਆ।
ਆਏ ਗੋਰਾ ਰੰਗ ਹੋ ਰਿਹਾ, ਉਰੇ ਉਰੇ ਉਰੇ।
ਹਾਂ ਹਾਂ ਹਾਂ।
ਦੂਜੀ ਬਾਂਹ ਦਿਖਾਈ।
ਇਹ ਤੇ ਵੀ ਉਨੀ ਹੋਈ ਦੇਖੀ ਆਦੇ।
ਲਾਉਂਦਾ ਨਹੀਂ ਚੱਜ ਨਾਲ, ਲਾਉਂਦਾ ਹੀ ਨਹੀਂ ਕਿ ਲਾ ਕੇ ਆਇਆ ਤੈਂ।
ਇੱਧਰ ਵੀ ਪਾਊਡਰ ਲਾ ਕੇ ਆਇਆ ਹੁਣ, ਇਹ ਦੱਸ, ਉਧਰ ਤਾਂ ਤੂੰ ਗੋਰਾ ਰੰਗ ਕਰਿਆ, ਇੱਧਰ ਕੌਣ ਕਰੂਗਾ?
ਇੱਧਰ ਵੀ ਗੋਰਾ ਰੰਗ ਕਰਕੇ ਆਇਆ।
ਇੱਕ ਬਾਂਹ ਕਾਲੀ ਰਹਿ ਜੂ, ਇੱਕ ਚਿੱਟੀ ਹੋ ਜੂ।
ਮੈਂ ਜਿੰਨਾ ਜਿੰਨਾ ਕਿ ਇਹਨੂੰ ਕਹਿਤਾ ਉਨਾ ਕੁ ਕਰੂ ਇਹ, ਉਦੋਂ ਵੱਧ ਕੁਝ ਵੀ ਨਹੀਂ ਕਰਦਾ।
ਹੂੰ ਇੱਕ ਅੱਜ ਨਾ ਗਾਇਸ ਅਸੀਂ ਨੇ ਇਹਨਾਂ ਤੇ ਚੱਲੀ ਜਾਣੇ ਗੱਲਾਂ।
ਜੇ ਤਾਂ ਦੇਖ ਲੈ ਪਾਊਡਰ ਲਗਾ ਦੇ।
ਆਹ ਦੇਖੋ, ਅਸੀਂ ਨੇ ਅੱਜ ਨਵੀਂ ਚੀਜ਼ ਲਾਈ ਆ, ਸਮਾਨ ਵੀ ਰੱਖ ਦਿੱਤਾ
ਕੀ ਲਾਇਆ? ਲੈ ਕੱਡੀ ਵੱਡੀ ਚੀਜ਼ ਦਿਖਾਉਣ ਬੈਠੀ ਹੈਗੀ।
ਯਾਰ। ਕਿੰਨਾ ਨਿੱਕੀਆਂ ਨਿੱਕੀਆਂ ਚੀਜ਼ਾਂ ਹੀ ਵਧੀਆ ਲੱਗਦੀਆਂ ਨੇ।
ਓਹੋ, ਦੇਖੀ ਕਿਤੇ ਹੋਰ। ਹਾਂ, ਲੈਂਟਰ ਪਾਇਆ ਜੀ ਅਸੀਂ ਨੇ, ਲੱਡੂ ਸਾਰੇ ਖਾ ਰਹੇ ਨੇ ਹਜੇ। ਲੈਂਟਰ ਪਾ ਲਿਆ ਸੀ।
ਕੋਈ ਨਾ, ਰੱਬ ਕਰੂ ਲੈਂਟਰ ਵੀ ਪੈ ਜਾਊਗਾ।
ਆਹ ਦੇਖ, ਆਹ ਦੇਖ, ਪਹਿਲਾ ਪੋਰਸ਼ਨ ਹੈ, ਇਹ ਤੋਂ ਬਾਅਦ ਦੂਜੇ ਮੰਜ਼ਿਲ, ਆਹ ਸਾਡੀ ਤੀਜੀ ਮੰਜ਼ਿਲ ਹੈਗੀ। ਜਿਵੇਂ ਹੁੰਦਾ ਨੀ ਕੋਠੀ ਦੇ ਹੇਠਲਾ ਪੋਰਸ਼ਨ ਹੁੰਦਾ ਸਾਰਾ ਵੱਡਾ ਰੱਖਿਆ ਹੁੰਦਾ ਗਾ, ਉਸ ਤੋਂ ਬਾਅਦ ਦੂਜੀ ਪੋਰਸ਼ਨ ਹੁੰਦਾ ਜਿਹੜਾ ਉਹ ਥੋੜਾ ਛੋਟਾ ਹੁੰਦਾ, ਸਾਰ ਨੂੰ ਸਿਰੇ ਵਾਲੀ ਜਿੱਥੇ ਟੈਂਕੀ ਧਰੀ ਹੁੰਦੀ ਹੈਗੀ ਉਹ ਥੋੜਾ ਉਦੋਂ ਵੀ ਛੋਟਾ ਹੁੰਦਾ ਗਾ। ਉਵੇਂ ਪਾਇਆ ਹੋਇਆ ਸਾਡਾ।
ਠੀਕ ਹੈ, ਠੀਕ ਹੈ ਵੀ ਤਿੰਨ ਮੰਜ਼ਲੀ ਕੋਠੀ ਪੈ ਗਈ, ਤਿੰਨ ਮੰਜ਼ਲੀ ਕੋਠੀ ਪੈ ਗਈ।
ਕੀ ਖਵਾਏਂਗੀ ਹੁਣ? ਤਿੰਨ ਮੰਜ਼ਲੀ ਕੋਠੀ ਤੇਰੀ ਆਹ ਖੜੀ ਹੈਗੀ, ਕੀ ਖਵਾਏਂਗੀ ਹੁਣ?
ਬਸ ਖਵਾਤੀਆਂ ਜਲੇਬੀਆਂ ਅੱਜ ਭੋਗ ਤੇ।
ਕਿੱਥੇ? ਆਹੋ, ਭੋਗ ਵਾਲੀ ਜਲੇਬੀ ਨਾਲ ਸਰਤਾ। ਵਾਹ ਜੀ ਵਾਹ, ਮਾਰੋ ਤਾੜੀਆਂ ਤਾੜੀਆਂ
ਜਿਵੇਂ ਫਿਰ ਤੈਂ ਨਹੀਂ, ਜਿਵੇਂ ਤੈਂ ਤਿੰਨ ਮੰਜ਼ਲੀ ਪਾ ਕੇ ਸਾਰਤਾ, ਔਕੜ ਮੈਂ ਭੋਗ ਵਾਲੀ ਜਲੇਬੀਆਂ ਨਾਲ ਸਾਰਤਾ।
ਤਾੜੀਆਂ। ਤਾਂ ਇਹ ਕਿਹਾ ਸੀ ਕਿ ਆਹ ਦੇਖੋ ਜੀ, ਅਸੀਂ ਨਵਾਂ ਕੁਛ ਕਰਿਆ ਕਰਨਾ, ਪਤਾ ਨਹੀਂ ਕੀ ਦਿਖਾ ਰਹੀ ਹੈ, ਬਹੁਤ ਵੱਡੀ ਚੀਜ਼ ਦਿਖਾਊਗੀ ਇਹ।
ਇਧਰ ਮੇਰਾ ਗੋਰਾ ਗੋਰਾ ਰੰਗ ਹੋਇਆ।
ਗੋਲਾ ਗੋਲਾ।
ਲੈ।
ਹੁਣ ਇਹਨੂੰ ਫੇਰ ਦੇਖੋ।
ਦੇਖੋ ਇਹ ਕਿੰਨਾ ਟਾਈਮ ਹੋ ਗਿਆ ਧੋਇਆ ਮਾ? ਹੋ ਗਿਆ ਦਸ ਮਿੰਟ
ਹੂੰ ਦੇਖਾਂ, ਵੀਹ ਹੋ ਗਏ ਜੀ। ਹਾਂ, ਜਾਓ ਜਾਓ, ਧੋਣ ਜਾਓ।
ਬੰਨ ਕੇ ਖੜਾਤਾ। ਚਲੋ ਐਕਸਪੈਰੀਮੈਂਟ ਗਾਇਸ ਤੁਹਾਨੂੰ ਦਿਖਾਉਣਾਗਾ ਵੀ ਸਾਡਾ ਸਫਲ ਰਿਹਾ ਕਿ ਕਿਵੇਂ ਰਿਹਾ।
ਇਹਦਾ ਹੁਣ ਮੈਂ ਬਣਾਊਗਾ। ਹਾਂ, ਆ ਦੇਖੋ ਆਗੇ।
वाओ वाओ वाओ, अब हम इसको धोएंगे थोड़ा सा।
तो तो ਦੇਖਦੇ ਕੀ ਐਕਸਪੈਰੀਮੈਂਟ ਦਾ ਹੱਲ ਆਊਗਾ।
ਹੱਲ ਆਊਗਾ।
ਆ ਸੱਚ ਕੀ ਹੁੰਦਾ?
ਉਹਦਾ ਬਾਲਾ ਹੀ ਉਹ ਹੋਇਆ ਪਿਆ, ਜੰਮਿਆ ਪਿਆ ਹੈਗਾ ਫਤਿਹ, ਮਸਾਂ ਉਤਰਦਾ ਗਾ। ਬਾਹਾਂ ਦਿਖਾਤਾ ਤੂੰ ਮੈਨੂੰ ਕਦੋਂ ਪਈ ਜਾਂਦਾ,
ਆ ਆ ਦੇਖੋ, ਲੈ ਦੇ ਚਿਪਕ ਗਿਆ। ਇਹ ਪੋਟ ਨਹੀਂ ਚਿਪਕ ਜਾਂਦੀ ਮਾਮ ਦੇ ਪੁੱਛ ਉਹ ਵੀ ਹਨ ਦੇ ਦਿਆ।
ਜੰਮਿਆ ਪਿਆ ਹੈਗਾ।
ਹੋਰ।
ਤਾਂ ਹੁਣ ਅੰਦਰ ਚਾਨਣ ਚ ਆ ਕੇ ਦੇਖਦੇ ਆ ਮਾੜਾ ਜਿਹਾ ਆਪਾਂ ਕੀ ਬਣਿਆ ਕੀ ਨਹੀਂ ਬਣਿਆ। ਆ ਜਾਓ ਅੰਦਰ ਜਾ ਕੇ ਤੁਹਾਨੂੰ ਰਿਜ਼ਲਟ ਦਿਖਾਈਏ ਪੂਰਾ।
ਚਲੋ ਚਲੋ, ਆ ਗਏ।
ਲਓ ਜੀ ਗਾਇਸ, ਬਾਹਰ ਦਾ ਰਿਜ਼ਲਟ ਤੁਹਾਨੂੰ ਦਿਖਾਉਣਾ ਹੈਗੇ।
ਬੜਾ ਸਾਫ਼ ਕਰੋ ਟਾਵਲ ਨਾਲ।
ਠੀਕ ਹੈ, Double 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 double.
ਇਹ ਟਾਵਲ ਬਾਹਰੋਂ ਲੈ ਕੇ ਆਉਣਾ ਸੀਗਾ।
ਓ ਯਾਰ ਕੋਈ ਨਹੀਂ, ਰੁਕੋ ਜਰਾ, ਸਬਰ ਕਰੋ। ਇੱਧਰ ਆਓ ਤੇ
ਮੈਨੂੰ ਤਾਂ ਕੁਝ ਲੱਗ ਨਹੀਂ ਰਿਹਾ। ਮੈਨੂੰ ਨਹੀਂ ਲੱਗ ਰਿਹਾ, ਮੈਨੂੰ ਵੀ ਫਰਕ।
ਹੁਣ ਇੱਧਰ ਪਾਣੀ ਦਾ ਪਾ ਦਿਓ।
ਕੋਈ ਨਹੀਂ
ਮੈਨੂੰ ਮੈਨੂੰ ਕੋਈ ਲੱਗ ਰਿਹਾ ਸੀ ਫਰਕ।
ਫਰਕ ਮੈਂ ਤੁਹਾਨੂੰ ਦੱਸਾਂ, ਰੀਅਲਟੀ ਰੀਅਲਟੀ ਕੀ ਹੈ ਇਹਦੀ?
ਹਾਂ ਹਾਂ,
ਹਾਂ,
ਰੀਅਲਟੀ ਇਹ ਹੈ ਵੀ ਫਰਕ ਕੋਈ ਬਾਹਲਾ ਨਹੀਂ ਹੈਗਾ, ਉੱਨੀ ਇੱਕੀ ਦਾ ਫਰਕ ਹੈ, ਸਿਰਫ ਉੱਨੀ ਇੱਕੀ ਦਾ।
ਨਹੀਂ ਕਿ ਹੈਗਾ ਵੀ ਸਾਨੂੰ ਦਿਖਾ, ਪਰ ਉਹਨਾਂ ਨੂੰ ਦਿਖਾ ਚਾਨਣ, ਉੱਪਰ ਤਾਂ ਲਾਈਟ ਪੈਂਦੀ ਆ, ਨੀਚੇ ਨੂੰ ਕਰ।
ਆ ਦੇ
ਦੇਖੋ
ਹਾਂਜੀ, ਤਾਂ ਲਾਈਟ ਪੈਂਦੀ।
ਥੋੜਾ ਥੋੜਾ ਫਰਕ ਹੈ।
ਉੱਨੀ ਇੱਕੀ ਦਾ ਫਰਕ ਆ, ਉੱਨੀ ਇੱਕੀ ਦਾ ਹੈਗਾ, ਐਡਾ ਕੋਈ ਖਾਸ ਫਰਕ ਨਹੀਂ ਹੈਗਾ ਗਾਇਸ।
ਦੇਖੋ।
ਜਿਵੇਂ ਉਹਦੇ ਵਿੱਚ ਲਾ ਘੰਟਾ ਤੇ ਦੋ ਘੰਟੇ
ਕੀ ਪਤਾ ਇੱਕ ਘੰਟਾ ਰੱਖਣਾ ਹੋਵੇ।
ਫਾਰਮੂਲਾ ਹੋ ਗਿਆ ਫੇਲ।
ਫੇਲ ਹੈਗਾ ਗਾਇਸ ਟੋਟਲੀ, ਜਿੰਨਾ ਵੇਸਟ ਕੀਤਾ ਆਪਾਂ ਨੇ।
ਜਿਵੇਂ ਉਹ ਤਾਂ ਆਏ ਦੇਖੋ ਦਿੰਦੇ ਵੀ ਇੰਨਾ ਚਿੱਟਾ ਕਰਤਾ।
ਹਾਂ, ਉਹ ਤਾਂ ਬਹੁਤ ਇਹ ਪਤਾ ਪਤਾ ਕਿੱਥੋਂ ਲੱਗਿਆ ਮੈਨੂੰ? ਆ ਦੇਖੋ, ਆਹ ਵਾਲੀ ਘੜੀ ਬੰਨੀ ਹੋਈ ਸੀ ਮੇਰੀ, ਇਹਦੇ ਘੜੀ ਦਾ ਜਿੱਥੇ ਵਾਈਟ ਵਾਈਟ ਪੋਰਸ਼ਨ ਆ, ਉਹਦੇ ਨਾਲੋਂ ਆਹ ਚੀਜ਼ ਦੇਖੋ ਉਨੀ ਕਾਲਸ ਚਮਕਦੀ ਹੈਗੀ, ਕਿਉਂਕਿ ਜੇ ਇਹਨੇ ਇਹ ਸਾਰਾ ਚੱਕਣਾ ਹੁੰਦੀ ਕਾਲਸ, ਇਹਦੇ ਬਰਾਬਰ ਕਰਨਾ ਚਾਹੀਦਾ ਸੀਗਾ।
ਹੂੰ
ਬਟ ਕੋਈ ਬਾਹਲਾ ਨਹੀਂ, ਉੱਨੀ ਇੱਕੀ ਦਾ ਫਰਕ ਪਿਆ ਹੈਗਾ। ਉਹ ਵੈਸੇ ਵੀ ਜੇ ਆਪਾਂ ਧੋ ਲੈਂਦੇ ਤਾਂ ਹੋ ਜਾਂਦੀ ਆ।
ਹੂੰ।
ਇਹਦੇ ਨਾਲ ਚੰਗਾ ਤੁਸੀਂ ਸਕਰੱਬ ਲਿਆਓ ਵਧੀਆ ਜੀ, ਐਪਰੀਕੋਟ ਦੀ ਸਕਰੱਬ ਕਰੋ ਬਾਹਾਂ ਤੇ, ਉਹਦੇ ਨਾਲ ਬਥੇਰੇ ਚਿੱਟਾ ਹੋ ਜੂ।
ਨਹੀਂ ਨਹੀਂ, ਇੱਕ ਦਿਨ ਹੋਰ ਦਊਂਗੀ, ਉਹਦੇ ਨਾਲ ਚਿੱਟਾ ਹੋ।
ਹੂੰ ਹਾਂ, ਹੈਗਾ ਫਾਰਮੂਲਾ ਕੋਈ? ਲੈ ਗਾਇਸ, ਦੇਖਦੇ ਹਾਂ ਫਿਰ ਨਵਾਂ ਫਾਰਮੂਲਾ ਲੈਣੇ ਆ ਸਾਡੇ ਮਾਸਟਰ ਸ਼ੈਫ ਤੋਂ।
ਜੇ ਉਹ ਗਾਇਸ ਨੂੰ ਨਾ ਦੱਸਣਾ ਹੋਵੇ ਤੇਰੇ ਨੂੰ।
ਮਾਸਟਰ ਸ਼ੈਫ ਨਹੀਂ, ਸਾਡੇ ਬਿਊਟੀ ਪਾਰਲਰ ਵਾਲੀ ਤੋਂ।
ਅੱਛਾ, ਬਿਊਟੀ ਪਾਰਲਰ ਆ ਦੇਖੋ।
ਬਿਊਟੀ ਪਾਰਲਰ ਵਾਲੀ ਦੇ ਆਹ ਦੇਖੋ ਇੱਧਰ, ਉਰੇ ਆ, ਉਰੇ ਆਹ ਸਾਡੇ ਪ੍ਰੋਡਕਟ ਬਿਊਟੀ ਪਾਰਲਰ ਵਾਲੇ ਦੇ ਰੱਖੇ ਹੋਏ ਨੇ ਸਾਰੇ।
ਹਾਂ। ਅੱਛਾ, ਆ ਦੇਖੋ, ਅਸੀਂ ਸਾਡੇ ਬਿਊਟੀ ਪਾਰਲਰ ਆਤੇ।
ਹੂੰ ਇਹ ਪ੍ਰੋਡਕਟ ਮੇਰੇ ਵਾਸਤੇ ਦਿੱਤੇ ਨੇ ਇਹਨੇ ਵਰਤਣ ਵਾਸਤੇ, ਕਹਿੰਦੇ ਤੂੰ ਵਰਤਿਆ ਕਰ ਤੇ ਬਾਹਾਂ ਮੂਹਾਂ ਆਪਦੀਆਂ ਕਹਿੰਦੀ ਤੇਰੀ ਮੈਂ ਚਿੱਟੀਆਂ ਕਰਕੇ ਦੂੰ।
ਅੱਛਾ।
ਇਹਨੇ ਗਾਰੰਟੀ ਦਿੱਤੀ ਹੈਗੀ ਹੁਣ। ਤੇਰੀ ਗਾਰੰਟੀ ਹੈ ਹੁਣ ਪੱਕਾ?
ਅੱਛਾ।
ਕੋਈ ਗਾਰੰਟੀ ਨਹੀਂ ਹੈਗੀ ਇਹ।
ਨਹੀਂ, ਇਹ ਗੱਲ ਝੂਠ, ਫੇਰ ਮੁੱਕਰ ਜਾਂਦੀ ਤੂੰ।
ਹਾਂ, ਗਾਰੰਟੀ ਤਾਂ ਬੰਦੇ ਦੀ ਨਹੀਂ ਹੈਗੀ ਅੱਜ ਕੱਲ, ਬਾਹਾਂ
ਇਹ ਗੱਲ
<laughs>
ਭਾਲਦਾ।
ਗਲਤ ਹੈਗੀ, ਮੁੱਕਰ ਜਾਂਦੀ ਹੈ ਫਿਰ ਨਾਲ ਦੀ ਨਾਲ।
ਫੋਨ ਬੰਦ ਬੋਲਣਾ।
ਚਲ ਠੀਕ ਹੈ, ਅੱਜ ਦਾ ਸਾਡਾ ਸੀਗਾ ਇੱਕ ਐਕਸਪੈਰੀਮੈਂਟ, ਸਾਡਾ ਐਕਸਪੈਰੀਮੈਂਟ ਟੋਟਲੀ ਹੋ ਗਿਆ ਫੇਲ, ਤੇ ਹੁਣ ਕੱਲ ਨੂੰ ਆਪਾਂ ਕੋਈ ਨਵਾਂ ਐਕਸਪੈਰੀਮੈਂਟ ਕਰਕੇ ਦੇਖਾਂਗੇ। ਅੱਜ ਦਾ ਐਕਸਪੈਰੀਮੈਂਟ ਆਪਣਾ ਫੇਲ ਹੈਗਾ ਟੋਟਲੀ, ਹਨਾ?
ਪਰ ਬਾਹਾਂ ਚਿੱਟੀਆਂ ਕਰਕੇ ਹਟਾਂਗੇ ਅਸੀਂ।
ਬਾਂਹ ਕਰਨੀ ਨਹੀਂ, ਕਿਸੇ ਲੋੜ ਮਰਜ਼ੀ ਕਰਨੀ ਪੈਣਾ, ਆਪਾਂ ਨੂੰ ਕਰਾਂਗੇ, ਠੀਕ ਆ?
ਇਹ ਜੀਰੀ ਲਾਉਂਦਾ ਰਿਹਾ ਤਾਂ ਕਰਕੇ ਕਾਲੀਆਂ ਹੋ ਗਈਆਂ।
ਹਾਂ।
ਚੱਲ ਕੋਈ ਨਹੀਂ। ਤੇ ਬਾਕੀ ਗਾਇਸ, ਅੱਜ ਦਾ ਵਲੌਗ ਚ ਆਪ ਬਸ ਇੰਨਾ ਹੀ। ਅੱਜ ਦਾ ਵਲੌਗ ਤੁਹਾਨੂੰ ਕਿਵੇਂ ਲੱਗਿਆ, ਤੁਹਾਨੂੰ ਕਮੈਂਟ ਕਰਕੇ ਦੱਸਿਓ। ਜੇ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਕੱਲ ਨੂੰ ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਚ, ਤਾਂ ਬਾਏ ਬਾਏ।
ਬਾਏ।